ਹੁਣ ਤਿੰਨੇ ਖਾੜਕੂ ਵਾਪਸ ਖੇਤਾਂ ਨੂੰ ਭੱਜੇ। ਅਗਲੇ ਬੰਨੇ ਚਬੱਚੇ 'ਚ ਇੱਕ ਹੋਮਗਾਰਡ ਦਾ ਸਿਪਾਹੀ ਲੁਕਿਆ ਸੀ। ਪਤਾ ਨਹੀਂ ਉਹਨੇ ਡਰ ਦੇ ਮਾਰੇ ਨੇ ਕੀ ਕੀਤਾ, ਕਿਉਂਕਿ ਉਹ ਇੰਨੀ ਜੁਰਤ ਨਹੀਂ ਸੀ ਰੱਖਦਾ। ਜਿੰਨੇ ਚਿਰ ਨੂੰ ਖਾੜਕੂ ਨੇੜੇ ਆਏ, ਉਹਦੇ ਹੱਥ ਜੁੜੇ ਸੀ, ਉਹਨੇ ਗੋਲੀ ਚਲਾਈ ਤੇ ਜਿਹੜੀ ਸਿੱਧੀ ਆ ਕੇ ਭਾਈ ਪੱਪੂ ਗੋਰੇ ਦੇ ਗੋਡੇ 'ਚ ਵੱਜੀ। ਭਾਈ ਪੱਪੂ ਗੋਰਾ ਧਰਤੀ ਤੇ ਡਿੱਗਾ, ਗੋਡਾ ਟੁੱਟ ਚੁੱਕਾ ਸੀ। ਉਹਨੇ ਛੇਤੀ ਦੇ ਨਾਲ ਆਪਣੀ ਦਸਤਾਰ ਲਾਹੀ, ਉਹਨੂੰ ਅੱਧ ਚੋਂ ਪਾੜਿਆ, ਦਸਤਾਰ ਦੇ ਨਾਲ ਆਪਣਾ ਫੱਟ ਬੰਨ੍ਹਿਆ ਤੇ ਬਾਕੀ ਦਸਤਾਰ ਉਹਨੇ ਦੁਬਾਰਾ ਸਿਰ ਤੇ ਰੱਖ ਲਈ। ਭਾਈ ਦਲਜੀਤ ਸਿੰਘ ਤੇ ਪ੍ਰੇਮ ਸਿੰਘ ਨੇ ਭਾਈ ਪੱਪੂ ਗੋਰੇ ਨੂੰ ਮੋਢੇ ਦਾ ਸਹਾਰਾ ਦਿੱਤਾ ਤੇ ਥੋੜ੍ਹੀ ਜਿਹੀ ਦੂਰ ਭਜਾ ਕੇ ਤੇ ਖੇਤਾਂ 'ਚ ਲੈ ਗਏ। ਅਗਲੇ ਬੰਨੇ ਵੱਟ ਆ ਗਈ, ਵੱਟ ਦੇ ਓਹਲੇ ਤਿੰਨੇ ਜਾਣੇ ਬਹਿ ਗਏ ਤੇ ਮਗਰਲੇ ਬੰਨੇ ਕਮਾਦ ਖੁੱਲ੍ਹਾ ਖੇਤ ਸੀ। ਹੁਣ CRP ਵਾਲੇ ਪੋਜੀਸ਼ਨਾਂ ਲੈਣ ਲੱਗੇ। ਦੋ ਰਾਕਟ ਲਾਂਚਰ ਆ ਭਾਈ ਪੱਪੂ ਗੋਰੇ ਦੇ ਕੋਲ ਉਦੋਂ। ਭਾਈ ਪੱਪੂ ਗੋਰੇ ਨੇ ਨਾਲਦਿਆਂ ਨੂੰ ਆਖਿਆ, ਬਹਾਦਰੋ, ਨਾ ਮੈਂ ਲੜਨ ਜੋਗਾ, ਨਾ ਮੈਂ ਭੱਜਣ ਜੋਗਾ, ਨਾ ਮੈਂ ਕੌਮ ਦੀ ਕੋਈ ਸੇਵਾ ਕਰਨ ਜੋਗਾ। ਹਾਂ, ਜਿੰਨੀ ਕੁ ਸੇਵਾ ਮੇਰੇ ਕੋਲ ਗੁਰੂ ਨੇ ਲੈਣੀ ਸੀ, ਮੈਂ ਕਰ ਲਈ ਆ। ਆਓ, ਤੁਹਾਡੇ ਵਾਸਤੇ ਖੇਤ ਖੁੱਲ੍ਹੇ ਆ, ਮੈਦਾਨ ਖੁੱਲ੍ਹਾ ਏ, ਚੁੱਪ ਕਰਕੇ ਨਿਕਲ ਜਾਓ। ਮੈਂ ਜਿੰਨੇ ਜੋਗਾ ਹੋਇਆ, ਜਿੰਨਾ ਚਿਰ ਲੜ ਸਕਿਆ ਲੜੂੰਗਾ, ਪਰ ਮੈਨੂੰ ਪਤਾ ਵੀ ਮੇਰਾ ਹੁਣ ਸਾਥ ਤੁਹਾਡੇ ਨਾਲੋਂ ਅੱਧਾ ਰਹਿ ਗਿਆ। ਨਾਲ ਦੇ ਕਹਿਣ ਲੱਗੇ, ਜਥੇਦਾਰਾ, ਇਦਾਂ ਕਦੀ ਹੋ ਨਹੀਂ ਸਕਦਾ। ਤੇ ਭਾਈ ਪੱਪੂ ਗੋਰਾ ਕਹਿੰਦਾ, ਜੇ ਜਥੇਦਾਰ ਕਹਿੰਦੇ ਹੋ, ਫਿਰ ਜਥੇਦਾਰ ਦੀ ਮੰਨਣੀ ਵੀ ਪੈਣੀ ਆ। ਆਹ ਵਾ ਫਰਕ ਲੀਡਰਸ਼ਿਪ ਦਾ। ਅੱਜ ਵਰਗੀ ਲੀਡਰਸ਼ਿਪ ਥੋੜ੍ਹਾ ਹੈ। ਜੇ ਅੱਜ ਵਰਗੇ ਹੁੰਦੇ ਤਾਂ ਨਾ ਪਹਿਲਾਂ ਮੈਨੂੰ ਚੁੱਕ ਕੇ ਕੱਢੋ, ਮਰ ਜਾਓ ਮਰਨਾ ਤੇ ਮੈਨੂੰ ਤੇ ਪਹਿਲਾਂ ਲੈ ਕੇ ਜਾਓ ਕਿਸੇ ਬੰਨੇ। ਅੱਜ ਵਾਲੀ ਲੀਡਰਸ਼ਿਪ ਤੇ ਆਹ ਕਰਦੀ ਆ। ਲੀਡਰਸ਼ਿਪ ਦੇ ਹਸ਼ਰ ਤੁਸੀਂ ਵੇਖੇ ਹੀ ਆ ਨਾ। ਜਦੋਂ ਕੁਦਰਤ ਮਾਰ ਮਾਰਦੀ ਆ, ਵੱਡੇ ਵੱਡੇ ਥੰਮ ਸੁੱਟਦੀ ਆ। ਇਹਨੂੰ ਤੇ ਗੁਲਾਮੀ ਕਹਿੰਦੇ ਆ। ਗੁਲਾਮੀ ਨੂੰ ਕਿਤੇ ਟੱਲੀਆਂ ਥੋੜ੍ਹਾ ਲੱਗੀਆਂ ਭਾਈ। ਗੁਲਾਮੀ ਇਹੋ ਹੀ ਆ ਵੀ ਤੁਸੀਂ ਬੰਦਾ ਹਰਾਓ, ਤੁਸੀਂ ਬੰਦਾ ਹਰਾਓ, ਅਸੀਂ ਕੈਬਨਿਟ ਮੰਤਰੀ ਬਣਾਵਾਂਗੇ ਰਵਨੀਤ ਬਿੱਟੂ ਵਰਗਾ। ਤੁਸੀਂ ਬੰਦਾ 2 ਲੱਖ ਦੇ ਫਰਕ ਨਾਲ ਜਿਤਾਓ, ਅਸੀਂ ਦੋਹਰੀ ਵਾਰੀ NSA ਲਾਵਾਂਗੇ। ਆਹ ਵਾ ਗੁਲਾਮੀ, ਇਹਨੂੰ ਕਹਿੰਦੇ ਆ। ਅਸੀਂ ਅਜੇ ਵੀ ਕਹੀ ਜਾਂਦੇ, ਕਾਹਦੀ ਗੁਲਾਮੀ, ਐਵੇਂ ਢਾਡੀ ਮਾਰੀ ਜਾਂਦਾ, ਬੱਤੀ ਵਾਧੂ ਮਿਲਣ ਡਈ ਆ, FREE ਦੀ 600 ਯੂਨਿਟ ਆ, 250 ਦਾ ਨੈਟ ਰਿਚਾਰਜ ਕਰਾਓ, 2 GB ਮਿਲਦਾ ਵਾ, ਆਟਾ ਬੀਬੀ ਨੇ ਲੈ ਆਉਣਾ ਡੀਪੂ ਤੋਂ ਇਕੱਠਾ ਕਰਕੇ, ਕਣਕ FREE ਆ, ਚੌਲ FREE ਆ, ਪੱਤੀ FREE ਆ, ਘਰ ਵਾਲੀ ਨੇ ਕਿਤੇ ਜਾਣਾ ਹੋਇਆ ਤੇ ਆਧਾਰ ਕਾਰਡ FREE ਆ, ਬੱਸ ਦਾ ਕਿਹੜਾ ਕਿਰਾਇਆ ਲੱਗਣਾ, ਕੰਮ ਕਰਨ ਦੀ ਸਾਨੂੰ ਕਿਹੜੀ ਲੋੜ ਆ? ਜਿਹੜੀਆਂ ਕੌਮਾਂ ਦਾ ਭੱਠਾ ਬਹਾਉਣਾ ਹੋਵੇ, ਉਹ ਕੌਮਾਂ ਹੀ ਮੁੜ ਕੇ ਇਦਾਂ ਹੀ ਆਂਹਦੀਆਂ ਹੁੰਦੀਆਂ ਵੀ ਸਾਰਾ ਕੁਝ ਤਾਂ ਸਹੀ ਚੱਲਣ ਡਿਆ, ਕੁਝ ਸਹੀ ਨਹੀਂ ਚੱਲਣ ਡਿਆ। ਪਿੰਡਾਂ ਦੇ ਪਿੰਡ ਚਿੱਟਾ ਪੀ ਪੀ ਕੇ ਵਿਹਲੇ ਹੋ ਗਏ। ਜੇ ਤੁਹਾਡੇ ਪਿੰਡ 'ਚ ਨਹੀਂ ਹੈਗਾ ਤੇ ਵਧਾਈ ਆ ਤੁਹਾਨੂੰ, ਪਤਾ ਨਹੀਂ ਹੁਣ ਹੈਗਾ ਕਿ ਨਹੀਂ ਹੈਗਾ, ਰੱਬ ਜਾਣੇ, ਪਰ ਮੈਨੂੰ ਨਹੀਂ ਪਤਾ ਕੋਈ ਪਿੰਡ ਬਚਿਆ ਹੋਊਗਾ। ਇਹ ਪਿੰਡ ਬਚਾਉਣੇ ਤੇ ਤੁਸੀਂ ਆ ਨਾ, ਤੇ ਜਿਹੜਾ ਬਚਾਊ ਉਹ ਬੰਦਾ ਡਿਬਰੂਗੜ੍ਹ ਜਾਊ, ਜਿਹੜਾ ਬੰਦਾ ਲੋਕਾਂ ਨੂੰ ਜੋੜੂਗਾ। ਹੈਗਾ ਏ, ਹਰ ਸਿਸਟਮ 'ਚ ਹੈਗੇ। ਕੋਈ ਪਿੰਡ ਬਾਂਹ ਖੜ੍ਹੀ ਕਰ ਦੇ ਵੀ ਸਾਡੇ ਪਿੰਡ 'ਚ ਸਿਵੇ ਨਹੀਂ ਬਲੇ, ਮੁੰਡੇ ਚਿੱਟਾ ਪੀ ਪੀ ਕੇ ਨਹੀਂ ਮਰੇ।
ਪਰ ਉਹਨਾਂ ਨੂੰ ਤੁਹਾਡਾ ਭੇਦ ਆ ਗਿਆ ਲੀਡਰਾਂ ਨੂੰ ਵੀ ਇਹਨਾਂ ਨੇ ਝੰਡੀਆਂ ਚੁੱਕ ਕੇ ਜਿੰਦਾਬਾਦ ਮੁਰਦਾਬਾਦ ਕਰ ਲੈਣੀ ਆ, ਇਹਨਾਂ ਨੂੰ ਕੀ, ਮਰਨ ਦੋ, ਮੁੰਡੇ ਮਰਦੇ ਆ, ਚਲੇ ਜਾਣ ਜਹਾਜ਼ਾਂ ਤੇ ਚੜ੍ਹ ਕੇ ਬਾਹਰ ਦਿਹਾੜੀਆਂ ਕਰਨ ਜਾ ਕੇ, ਇਹਨਾਂ ਨੂੰ ਕੀ, ਇਹਨਾਂ ਨੂੰ ਸਵੇਰੇ ਇੱਕ ਇੱਕ ਚਮਚਾ ਭੁੱਕੀ ਦਾ ਮਰਾਵਾਂਗੇ ਤੇ ਬੱਸੇ ਬਹਾ ਕੇ ਜਿਹੜੀ ਮਰਜ਼ੀ ਰੈਲੀ 'ਚ ਲੈ ਜਾਵਾਂਗੇ, ਨਾਲੇ ਦਰੀਆਂ ਝਾੜਨਗੇ, ਨਾਲੇ ਤੱਪੜ ਝਾੜਨਗੇ, ਨਾਲੇ ਕੁਰਸੀਆਂ ਡਾਹੁਣਗੇ। ਭਾਊ ਅੰਮ੍ਰਿਤਪਾਲ ਸਿੰਘ ਇਸੇ ਕਰਕੇ ਚੁਭਿਆ ਨਾ ਵੀ ਇੱਕ ਉਹ ਬੰਦਾ ਜਿਹੜਾ ਇੱਕ ਆਵਾਜ਼ ਦਵੇ ਤੇ ਲੋਕੀ ਆਪੇ ਆਉਣ। ਸਿਸਟਮ ਇਸ ਚੀਜ਼ ਤੋਂ ਡਰਦਾ ਵਾ ਵੀ ਉਹਨੇ ਕਿਹੜੀ ਕੋਈ ਰੈਲੀ ਕੀਤੀ ਹੈ ਜਾਂ ਉਹਨੇ ਕੋਈ ਇਕੱਠ ਕੀਤਾ, ਲੋਕੀ ਆਪ ਮੁਹਾਰੇ ਆਉਂਦੇ ਆ। ਇਹੋ ਜਿਹੇ ਬੰਦਿਆਂ ਤੋਂ ਸਿਸਟਮ ਡਰਦਾ ਵਾ। ਸਿੱਖਾਂ ਵਾਸਤੇ ਅਜੇ ਵੀ ਸੋਚਣ ਦਾ ਮੌਕਾ, ਜੇ ਤੁਸੀਂ ਸਿਰ 'ਚ ਠੰਡਾ ਪਾਣੀ ਪਾ ਕੇ ਨਾ ਸੋਚਿਆ, ਦਿਨ ਸ਼ਾਇਦ ਤੁਹਾਨੂੰ ਇਹਦੇ ਨਾਲੋਂ ਜ਼ਿਆਦਾ ਭਿਆਨਕ ਵੇਖਣੇ ਪੈਣਗੇ, ਕਿਉਂਕਿ ਤੁਹਾਡੀ ਲੀਡਰਸ਼ਿਪ ਉਹ ਲੀਡਰਸ਼ਿਪ ਹੈ ਜਿਹੜੀ ਦਿੱਲੀ ਦੀ ਦਲਾਲੀ ਕਰ ਰਹੀ ਆ। ਕੋਈ ਵੀ ਆ, ਪੱਗਾਂ ਦੇ ਰੰਗ ਬਦਲ ਗਏ ਆ, ਬੰਦਿਆਂ ਦੇ ਨਾਂ ਬਦਲ ਗਏ ਆ, ਕਰਤੂਤਾਂ ਉਹੋ ਹੀ ਆ ਜਿਹੜੀਆਂ ਪਹਿਲਾਂ। ਬਦਲਾਅ ਅਸੀਂ ਫੋੜੇ ਤੇ ਲਾਉਣਾ ਸੀ, ਇਹੋ ਜੀ ਬਦਲਾਅ ਆਊਗਾ। ਇਹੋ ਜਿਹੇ ਬਦਲਾਅ ਨੂੰ ਅਸੀਂ ਚੁੱਲ੍ਹੇ 'ਚ ਥੋੜ੍ਹਾ ਡਾਹੁਣਾ ਸੀ ਜਿਸ ਬਦਲਾਅ ਨੇ ਕੀਤਾ ਹੀ ਕੱਖ ਨਾ ਹੋਵੇ। ਕੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਹੀਂ ਹੋਈਆਂ? ਲੋਕੀ ਕਹਿੰਦੇ ਨਸ਼ਾ ਅੱਗੇ ਨਾਲੋਂ 3 ਗੁਣਾ ਵਧਿਆ। ਮੈਂ ਨਹੀਂ ਕਹਿੰਦਾ, ਤੁਸੀਂ ਕਹਿੰਦੇ ਹੋ ਨਾ ਵੀ ਨਸ਼ਾ 3 ਗੁਣਾ ਵਧਿਆ। ਉਹ ਵਧਿਆ ਕਿੱਦਾਂ? ਮੈਂ ਤੁਹਾਨੂੰ ਸਮਝਾ ਦੇਣਾ ਸੌਖੇ ਲਫ਼ਜ਼ਾਂ 'ਚ। ਪਹਿਲਾਂ ਇੱਕ ਧਿਰ ਆਉਂਦੀ, ਉਹ ਰੱਜ ਕੇ ਵੇਚਦੀ, ਮੁੜ ਕੇ ਦੂਜੀ ਧਿਰ ਆਉਂਦੀ, ਰੱਜ ਕੇ ਵੇਚਦੀ। ਉਹ ਜੋ ਤੀਜੇ ਆਏ, ਉਹਨਾਂ ਆਪਣੇ ਵੀ ਸੈੱਟ ਕਰ ਲਏ, ਮਗਰਲੀਆਂ ਦੋਵਾਂ ਨੂੰ ਵੀ ਆਖਿਆ ਵੀ ਤੁਸੀਂ ਵੀ ਆ ਜਾਓ ਨਾਲ ਹੀ। ਉਹਦੇ ਨਜ਼ਾਰੇ ਬੱਝੇ ਭਾਈ, ਉਹਦੇ ਕਮਾਈਆਂ ਕਰਨ ਡਏ ਆ, ਤੁਸੀਂ ਉੱਥੇ ਹੀ ਖਲੋਤੇ ਹੋ। ਅੱਗੇ ਜਿਹੜੇ ਬੰਦੇ ਲੀਡਰ ਬਣਦੇ ਸੀ ਨਾ ਪਿੰਡਾਂ 'ਚ, ਪੰਚ ਸਰਪੰਚ, ਤੁਹਾਡੇ ਵੀ ਇੱਥੇ ਬੈਠੇ ਹੋਣੇ ਨੰਬਰਦਾਰ ਕੋਈ ਪੁਰਾਣੇ ਜਿਹੜੇ ਬਜ਼ੁਰਗ ਚਿੱਟੀਆਂ ਦਾੜ੍ਹੀਆਂ ਵਾਲੇ, ਉਹ ਲੋਕੀ ਇੱਕ ਗੱਲ ਕਹਿੰਦੇ ਹੁੰਦੇ ਸੀ, ਲੈਣਾ ਦੇਣਾ ਕੱਖ ਨਹੀਂ, ਗਾਲਾਂ ਵਾਧੂ ਦੀਆਂ ਵਾ, ਸੇਵਾ ਹੀ ਆ, ਜਿੰਨਾ ਚਿਰ ਕਰ ਲੋ ਕਰ ਲੋ। ਇਦਾਂ ਹੀ ਆਂਹਦੇ ਹੁੰਦੇ ਸੀ ਨਾ ਵੀ ਮਿਲਣਾ ਤੇ ਕੱਖ ਨਹੀਂ। ਅਸਲ 'ਚ ਅੱਜ ਲੀਡਰੀ ਰਹਿ ਗਈ ਆ ਬਿਜ਼ਨਸਮੈਨ ਬੰਦਿਆਂ ਦੇ ਕੋਲ। ਸੇਵਾ ਸੂਵਾ ਵਾਲੀ ਗੱਲ ਝੂਠੀ ਆ, ਵਰਕਾ ਪਾੜ ਕੇ ਰੱਖੋ, ਇਹ ਨਿਰਾ ਝੂਠ ਬੋਲਦੇ ਜੇ ਖਲੋ ਕੇ ਸਪੀਕਰਾਂ ਤੇ, ਸੇਵਾ ਦਿੱਤੀ ਤੁਸੀਂ 5 ਸਾਲ ਦੀ, ਇੱਕ ਵਾਰੀ ਮੈਂ ਸਹੁੰ ਖਾਧੀ ਆ, ਮੁੜ ਕੇ ਤੁਹਾਡਾ ਹਲਕਾ ਖਾਊਂਗਾ ਸਾਰਾ। ਇਦਾਂ ਹੀ ਕਰਦੇ ਆ ਨਾ। ਹੁਣ ਲੀਡਰੀ ਆ ਬਿਜ਼ਨਸਮੈਨ ਬੰਦਿਆਂ ਦੀ। ਹੁਣ ਜਿਹਨੇ ਸਰਪੰਚ ਬਣਨ ਲੱਗਿਆ, ਪੰਚ ਬਣਨ ਲੱਗਿਆ ਜਾਂ ਕੋਈ ਅਹੁਦਾ ਲੈਣ ਲੱਗਿਆ 15-20 ਲੱਖ ਦੀ ਲਾਹਣ ਪਿਆਈ ਆ ਲੋਕਾਂ ਨੂੰ, ਜੇ 5 ਸਾਲਾਂ 'ਚ 50 ਨਾ ਜੋੜੂ, 5 ਸਾਲਾਂ ਬਾਅਦ ਘਰਦਿਆਂ ਜੁੱਤੀਆਂ ਮਾਰ ਕੇ ਕੱਢ ਦੇਣਾ ਵੀ ਸਾਡੇ ਵੀ ਖਾ ਗਿਆ ਭਾਊ, ਲਿਆਂਦਾ ਤੇ ਕੱਖ ਨਹੀਂ। ਆਹ ਰਹਿ ਗਈ ਆ ਲੀਡਰੀ। ਮੇਰੀਆਂ ਗੱਲਾਂ ਥੋੜ੍ਹੀਆਂ ਸਿੱਧੀਆਂ, ਮੈਨੂੰ ਪਤਾ ਬੰਦਿਆਂ ਮੁੜ ਕੇ ਆਖਣਾ ਵੀ ਆਹ ਨਾ ਬਿਪਤਾ ਸੱਦਿਓ ਬਾਅਦ 'ਚ, ਹੋਰ ਕੋਈ ਸੱਦ ਲਿਓ, ਠੰਡਾ ਮਿੱਠਾ ਬੰਦਾ ਸੱਦ ਲਿਓ। ਪਰ ਗੱਲ ਸੱਚ ਆ, ਜੇ ਆਪਣੇ ਬੱਚੇ ਬਚਾਉਣੇ ਆ, ਭਵਿੱਖ ਬਚਾਉਣਾ, ਤੁਹਾਨੂੰ ਆਪ ਜ਼ਿੰਮੇਵਾਰੀ ਸਾਂਭਣੀ ਪੈਣੀ। ਮਿੰਟ ਮੇਰੇ ਕੋਲ ਦੋ ਚਾਰ ਬਚੇ, ਮੈਂ ਆਖਰੀ ਵਾਰ ਕਹਿਣ ਲੱਗਾ। ਜਥੇਦਾਰੀ ਕੀ ਆ, ਲੀਡਰੀ ਕੀ ਆ? ਜਥੇਦਾਰੀ ਫੋਟੋਆਂ ਲਵਾਉਣ ਨੂੰ ਥੋੜ੍ਹਾ ਹੁੰਦੀ ਆ। ਅੱਜ ਲੀਡਰੀ, ਅੱਜ ਜਥੇਦਾਰੀ ਸਿਰਫ ਸਰੋਪਾ ਪਵਾਓ, ਫੋਟੋ ਲਵਾਓ, that's it, ਕੰਮ ਨਿਬੜਿਆ। ਕਦੀ ਬਾਬਾ ਦੀਪ ਸਿੰਘ ਦੀ ਫੋਟੋ ਵੇਖੀ ਤੁਸੀਂ?
ਬਾਬਾ ਦੀਪ ਸਿੰਘ ਦੀ ਫੋਟੋ ਜਿਹੜੀ ਤੇ ਜਿਹਨੇ ਲੀਕ ਖਿੱਚੀ ਆ ਧਰਤੀ ਤੇ, ਵੇਖੀ ਕਿਸੇ ਗੁਰਦੁਆਰੇ 'ਚ ਲੱਗੀ ਜਾਂ ਤੁਹਾਡੇ ਘਰ ਲੱਗੀ ਹੋਵੇ? ਬਾਬਾ ਦੀਪ ਸਿੰਘ ਦੀ ਉਸ ਫੋਟੋ ਦੇ ਕੋਲੋਂ ਸਿੱਖ ਲਓ ਕੁਝ। ਬਾਬਾ ਦੀਪ ਸਿੰਘ ਨੇ ਜਿਹੜੀ ਲੀਕ ਖਿੱਚੀ ਆ, ਦੂਜਿਆਂ ਦੇ ਪੈਰਾਂ 'ਚ ਨਹੀਂ ਖਿੱਚੀ, ਪਹਿਲਾਂ ਆਪਣੇ ਪੈਰਾਂ 'ਚ ਖਿੱਚੀ ਆ ਵੀ ਮੈਂ ਲੀਕ ਆਲਰੇਡੀ ਪਾਰ ਕਰ ਲਈ ਆ। ਜਿਹਨੇ ਮਰਨਾ ਸੇਵਾ ਕਰਨੀ ਮੇਰੇ ਮਗਰ ਆਓ। ਆਹ ਵਾ ਲੀਡਰ ਦੇ ਗੁਣ। ਤੇ ਜੇ ਅੱਜ ਵਰਗੇ ਹੁੰਦੇ ਨਾ ਲੀਕ ਖਿੱਚਣ ਵਾਲੇ, ਉਹਨਾਂ ਤੁਹਾਡਿਆਂ ਦੇ ਪੈਰਾਂ 'ਚ ਖਿੱਚ ਕੇ ਤੇ ਆਪ ਠੰਡੇ ਏਸੀ 'ਚ ਜਾ ਵੜਨਾ ਸੀ ਵੀ ਜਦੋਂ ਸਰੋਪਾ ਲੈਣ ਦੀ ਵਾਰੀ ਹੋਈ ਤੇ ਫੋਨ ਕਰ ਦਿਓ, ਉਦੋਂ ਲੈ ਲਾਂਗੇ ਆ ਕੇ। ਤੁਹਾਡੀ ਲੀਡਰਸ਼ਿਪ ਆਹ ਵਾ, ਤੁਹਾਡਾ ਭੱਠਾ ਬਹਾਉਣ ਵਾਲੇ ਆਹ ਬੰਦੇ ਆ। ਮੈਂ ਇੱਕ ਗੱਲ ਹੋਰ ਕਹਿ ਕੇ ਤੇ ਢਾਡੀ ਸਿੰਘਾਂ ਕੋਲ ਵਾਰ ਲੈਣ ਲੱਗਾ। ਇੰਨਾ ਉਤਲਾ ਲੀਡਰ ਨਹੀਂ ਮਾੜਾ ਹੁੰਦਾ, ਲੀਡਰ ਕੋਈ ਨਹੀਂ ਮਾੜਾ। MLA ਨੂੰ ਕੀ ਲੱਗੇ ਤੁਹਾਡੇ ਪਿੰਡ 'ਚ ਕੀ ਹੁੰਦਾ, MP ਨੂੰ ਕੀ ਲੱਗੇ ਤੁਹਾਡੇ ਪਿੰਡ 'ਚ ਕੀ ਹੁੰਦਾ। ਫਿਰ ਤੁਸੀਂ ਆਖੋਗੇ ਨੁਕਸਾਨ ਕਾਹਨੂੰ ਕਰਦਾ? ਆ ਜਿਹੜੇ ਪਿੰਡਾਂ 'ਚ ਆਪੇ ਹੀ ਬਾਦਲ, ਕੈਪਟਨ ਤੇ ਭਗਵੰਤ ਮਾਨ ਬਣੇ ਫਿਰਦੇ ਨਾ ਚਿੱਟ ਕੱਪੜੀਏ, ਜਿੰਨਾ ਭੱਠਾ ਉਹ ਬਹਾਉਂਦੇ ਪਿੰਡ ਦਾ, ਓਨਾ ਕੋਈ ਨਹੀਂ ਜੇ ਬਹਾਉਂਦਾ। ਬਸ ਉਹਨਾਂ ਨੂੰ ਫੋਕਰ ਦੀ ਚੌਧਰ ਮਿਲੀ ਹੁੰਦੀ ਆ। ਉਹ ਆਪੇ ਹੀ ਕੈਪਟਨ, ਆਪੇ ਹੀ ਬਾਦਲ, ਆਪੇ ਹੀ ਭਗਵੰਤ ਮਾਨ, ਉਹ ਜੀਣ ਹੀ ਨਹੀਂ ਦਿੰਦੇ ਲੋਕਾਂ ਨੂੰ। ਜੇ ਚਾਰ ਸਿਰ ਜੁੜ ਕੇ ਬਹਿਣਗੇ, ਉਹਨਾਂ ਉਸ ਵੇਲੇ ਉੱਤੇ ਫੋਨ ਲਾਉਣਾ, ਇਕੱਠੇ ਹੋਏ ਬੋਹੜਾਂ ਥੱਲੇ, ਉਹਨਾਂ ਉੱਧਰ ਜਾ ਵੜਨਾ ਜਾਪਦਾ। ਉਹ ਭਾਵੇਂ ਮੱਝ ਮਰੀ ਦਾ ਹਾਲ ਚਾਲ ਪੁੱਛਦਾ ਹੋਵੇ ਵੀ ਭਾਊ ਦੁੱਖ ਬੜਾ ਗੱਲ ਆ, ਮੱਝ ਮਰ ਗਈ ਤੁਹਾਡੀ, ਤੁਹਾਡੇ ਘਰ ਦੁੱਖ ਆ। ਬਸ ਉਹ ਜਿਹੜਾ ਕੈਮਰੇ ਵਾਲਾ ਨਾ, ਉਹ ਕੈਮਰੇ ਹੀ ਹੁੰਦੇ ਆ, ਪੰਜ ਸੱਤ CCTV ਕੈਮਰੇ ਹਰ ਪਿੰਡ 'ਚ ਹੀ ਹੁੰਦੇ ਆ, ਜਿਨ੍ਹਾਂ ਨੇ ਨਿੱਕੀ ਨਿੱਕੀ ਗੱਲ ਉੱਤੇ ਪਹੁੰਚਾ ਕੇ ਤੇ ਆਪਣੀਆਂ ਰੋਟੀਆਂ ਸੇਕਣੀਆਂ ਹੁੰਦੀਆਂ।